ਸਿੱਖ ਨੇ ਗੁਰੂ ਕੰਨੀਓਂ ਮੂੰਹ ਮੋੜ ਲਿਆ। ਮਾਫ ਕਰਨਾ, ਧਿਆਨ ਨਾਲ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਤੁਸੀਂ ਗੁਰੂ ਕੰਨੀਓਂ ਮੂੰਹ ਮੋੜ ਲਿਆ, ਪਰ ਜੇ ਤੁਸੀਂ ਜ਼ਿੰਦਾ ਹੋ, ਜੇ ਤੁਸੀਂ ਜਿਉਂਦੇ ਹੋ, ਜੇ ਤੁਹਾਡੇ 'ਚ ਲਾਈਫ ਹੈ, ਕਿਉਂਕਿ ਗੁਰੂ ਨੇ ਤੁਹਾਡੇ ਕੰਨੀਓਂ ਹਲੇ ਮੂੰਹ ਨਹੀਂ ਮੋੜਿਆ। ਮਾਫ ਕਰਨਾ, ਗੁਰੂ ਦਾ ਇੰਨਾ ਪਿਆਰ ਆ ਤੁਹਾਡੇ ਨਾਲ, ਗੁਰੂ ਇਸ ਤਰੀਕੇ ਨਾਲ ਤੁਹਾਨੂੰ ਪਿਆਰ ਦੇ ਵਿੱਚ ਉਸਨੇ ਬੰਨਿਆ ਹੋਇਆ ਕਿ ਤੁਸੀਂ ਉਸ ਕੰਨੀਓਂ ਮੂੰਹ ਮੋੜ ਲਿਆ, ਪਰ ਗੁਰੂ ਨੇ ਤੁਹਾਡੇ ਕੰਨੀਓਂ ਮੂੰਹ ਨਹੀਂ ਮੋੜਿਆ। ਤੋ ਅੱਜ ਅਸੀਂ ਜੇ ਜ਼ਿੰਦਾ ਹਾਂ, ਮਾਫ ਕਰਨਾ, ਇਸ ਕਰਕੇ ਜ਼ਿੰਦਾ ਕਿ ਅਸੀਂ ਬੇਮੁਖ ਹੋ ਗਏ ਹਾਂ, ਪਰ ਗੁਰੂ ਬੇਮੁਖ ਨਹੀਂ ਹੋਇਆ, ਨਾ ਹੋ ਸਕਦਾ। ਉਹਦਾ ਇਹ ਕਰੈਕਟਰ ਹੀ ਨਹੀਂ ਹੈ ਗੁਰੂ ਦਾ ਕਿ ਉਹ ਬੇਮੁਖ ਹੋ ਜਾਵੇ, ਉਹ ਕਿਸੇ ਦੇ ਵਿਰੋਧ 'ਚ ਖੜਾ ਹੋ ਜਾਏ, ਇਹ ਉਸ ਦਾ ਕਰੈਕਟਰ ਹੀ ਨਹੀਂ, ਇਹ ਉਸ ਦਾ ਚਿੰਨ੍ਹ ਹੀ ਨਹੀਂ ਹੈ, ਇਹ ਉਸ ਦੀ ਫਿਤਰਤ ਹੀ ਨਹੀਂ ਹੈ। ਤੋ ਇਸ ਕਰਕੇ ਅੱਜ ਜਿਹੜਾ ਸਿੱਖ ਹੈ ਉਹ ਦੁਨੀਆ ਵਿੱਚ ਇਸ ਕਰਕੇ ਜਿਉਂਦਾ। ਫਖਰ ਮਤ ਕਰਨਾ, ਇਸ ਗੱਲ ਦਾ ਫਖਰ ਮਤ ਕਰਨਾ ਕਿ ਸਾਡੇ ਕੋਲ ਕੋਈ ਇਸ ਕਿਸਮ ਦੀ ਕਲਾ ਵੀ ਅਸੀਂ ਸਿੱਖ ਹਾਂ। ਨਹੀਂ, ਸਾਡੇ ਤੇ ਰਹਿਮਤ ਆ ਉਸਦੀ, ਸਾਡੇ ਤੇ ਰਹਿਮਤ ਹੈ, ਸਾਡੇ ਤੇ ਦਇਆ ਹੈ, ਸਾਡੇ ਤੇ ਦ੍ਰਿਸ਼ਟੀ ਹੈ ਗੁਰੂ ਦੀ, ਤੇ ਅਸੀਂ ਸਿੱਖ ਹਾਂ ਔਰ ਸਿੱਖ ਦਿਖਦੇ ਹਾਂ। ਔਰ ਇਸੇ ਕਰਕੇ ਜਦੋਂ ਸਿੱਖੀ ਸਾਡੇ 'ਚ ਜਾਗਰੂਕ ਹੁੰਦੀ ਆ ਤਾਂ ਅਸੀਂ ਵਿਲੱਖਣ ਕੰਮ ਕਰਦੇ ਹਾਂ। ਕਿਸ ਤਰ੍ਹਾਂ ਵਿਲੱਖਣ ਕੰਮ ਕਰਦੇ ਹਾਂ? ਖਾਲਸਾ ਏਡ ਸੁਸਾਇਟੀ ਆ, ਉਸ ਤੇ ਸਿੱਖਾਂ ਨੂੰ ਫਖਰ ਹੋਣਾ ਚਾਹੀਦਾ। ਜਿੱਥੇ ਕਿਤੇ ਮੁਸੀਬਤ ਹੁੰਦੀ ਹੈ, ਜਿੱਥੇ ਭੁੱਖਮਰੀ ਹੁੰਦੀ ਹੈ, ਜਿੱਥੇ ਪਾਣੀ ਪੀਣ ਨੂੰ ਮਿਲਦਾ ਨਹੀਂ, ਜਿੱਥੇ ਕੱਪੜੇ ਪਾਉਣ ਨੂੰ ਮਿਲਦੇ ਨਹੀਂ, ਜਿੱਥੇ ਮਕਾਨ ਪੈਣ ਨੂੰ ਰਹਿੰਦਾ ਨਹੀਂ, ਉਹ ਉੱਥੇ ਜਾਂਦੇ, ਬੰਗਲਾਦੇਸ਼ ਜਾਂਦੇ, ਉਹ ਸੀਰੀਆ ਜਾਂਦੇ, ਜਿੱਥੇ ਬੰਬ ਵਰਸ ਰਹੇ ਆ, ਲੜਾਈਆਂ ਹੋ ਰਹੀਆਂ, ਕਤਲੋ ਗਾਰਤ ਹੋ ਰਹੀ ਆ, ਉਹ ਗੁਰੂ ਦੀ ਰਹਿਮਤ ਹੈ, ਉੱਥੇ ਗੁਰੂ ਵਸ ਰਿਹਾ, ਗੁਰੂ ਆਪ ਦੀ ਗੁਰੂ ਦੀ ਦਿੱਖ ਹੈ। ਜੇ ਹੈ ਮਤਲਬ ਦਿਵ ਦ੍ਰਿਸ਼ਟੀ ਜਿਵੇਂ ਇਹਨਾਂ ਨੇ ਕਿਹਾ ਸੀ, ਤਾਂ ਉਸ ਨੂੰ ਤੁਸੀਂ ਦੇਖ ਸਕਦੇ ਹੋ, ਉਸ ਨੂੰ ਰਿਅਲਾਈਜ਼ ਕਰ ਸਕਦੇ ਹੋ, ਆਨੰਦ ਆਨੰਦ ਦੇ ਵਿੱਚ ਆ ਸਕਦੇ ਹੋ। ਤਾਂ ਸੱਤ ਕੀ ਚੀਜ਼? Let us ਸੀ। ਜੇ ਤੁਸੀਂ ਗਾਂਧੀ ਨੂੰ ਪੜੋ, ਬਾਰ-ਬਾਰ ਉਹ ਸੱਚ ਦੀ ਗੱਲ ਕਰਦਾ। ਮਾਫ ਕਰਨਾ, ਗੁਰੂ ਨਾਨਕ ਉਸ ਤੋਂ ਪਹਿਲਾਂ ਵੀ ਪੈਗੰਬਰਾਂ ਨੇ, ਰਿਸ਼ੀਆਂ ਮੁਨੀਆਂ ਨੇ, ਭਗਤਾਂ ਸੰਤਾਂ ਨੇ ਸੱਚ ਦੀ ਗੱਲ ਬੜੀ ਕਹੀ ਹੈ, ਪਰ ਗੁਰੂ ਨਾਨਕ ਉਹ ਸੱਚ ਦੀ ਗੱਲ ਨੂੰ ਕਿਤੇ ਉੱਪਰ ਲੈ ਗਿਆ। ਗੁਰੂ ਨਾਨਕ ਕਿਵੇਂ ਉੱਪਰ ਲੈ ਗਿਆ? ਗੁਰੂ ਨਾਨਕ ਕਹਿੰਦਾ ਸੱਚ ਕੁਛ ਨਹੀਂ ਹੈ, ਸੱਚ ਦੇ ਉੱਪਰ ਕੀ ਹੈ? ਸੱਚਾ ਆਚਾਰ ਹੈ। Truth is higher, higher still is truthful living. ਸਭ ਤੋਂ ਔਖਾ ਕੰਮ, ਸਭ ਤੋਂ ਔਖਾ ਮਾਰਗ ਹੈ, ਸਭ ਤੋਂ ਡਿਫਿਕਲਟ ਪ੍ਰੋਸੈਸ ਹੈ ਲਾਈਫ ਦਾ। ਇਸ ਤੋਂ ਇਸ ਤੋਂ ਔਖੀ ਹੋਰ ਕੋਈ ਚੀਜ਼ ਨਹੀਂ। ਸਚਾਈ ਤੇ ਪਹਿਰਾ ਦੇਣਾ। ਸਚਾਈ ਕਹੀ ਜਾਣੀ ਕੀ ਹੈ ਜੀ? ਇਹ ਮੈਨ ਮੇਡ ਆ। ਕਿਵੇਂ ਮੈਨ ਮੇਡ ਆ? ਦੋ ਪਲੱਸ ਦੋ ਚਾਰ। ਇਹ ਸਾਰੇ ਢਾਈ ਹਜ਼ਾਰ ਸਾਲ ਦਾ ਮਨੁੱਖ ਦਾ ਇੱਕ ਮਤਲਬ ਕਾਢ ਆ, ਤਾਂ ਕਿ ਜਿਹੜੀ ਸਮਾਜ ਆ ਉਸ ਨੂੰ ਚਲਾਉਣਾ, ਬੈਂਕ ਚਲਾਉਣੇ ਆ, ਤੁਸੀਂ ਵਿਆਜ ਲੈਣਾ, ਮਤਲਬ ਇਸ ਕਿਸਮ ਦੇ ਲੋਕਾਂ ਦੀ ਕਾਢ ਆ। ਦੋ ਪਲੱਸ ਦੋ ਪੰਜ ਵੀ ਹੋ ਸਕਦੇ ਸੀ, ਪਰ ਗੁਰੂ ਤਾਂ ਤੇਰਾਂ ਤੇ ਹੀ ਮੁਕਾ ਦਿੰਦਾ ਗੱਲ।
ਦੇਖੋ ਕੈਸੀ ਖੂਬਸੂਰਤੀ ਹੈ। ਦੱਸ ਰਿਹਾ ਬਾਰ-ਬਾਰ, ਦੱਸੀ ਜਾ ਰਹੀ ਹੈ ਸਿੱਖ ਨੂੰ, ਸਿੱਖ ਸੁਣ ਨਹੀਂ ਰਿਹਾ। ਗੁਰੂ ਉਸ ਤੇਰਾਂ ਦੇ ਉੱਤੇ ਗੱਲ ਹੀ ਖਤਮ ਕਰ ਦਿੰਦਾ, ਤੇਰਾਂ ਤੇਰਾਂ ਗੱਲ ਜੋੜ ਦਿੰਦਾ ਰੱਬ ਦੇ ਨਾਲ। ਰੱਬ, ਰੱਬ ਦੇ ਨਾਲ ਗੁਰੂ ਜੋੜ ਰਿਹਾ ਇਨਸਾਨ ਨੂੰ, ਜੋੜ ਰਿਹਾ ਆਪਣੇ ਸਿੱਖ ਨੂੰ, ਜੋੜ ਰਿਹਾ ਆਪਣੇ ਫਾਲੋਅਰ ਨੂੰ। ਪਰ ਅਸੀਂ ਉਸੀ ਗੱਲ ਨੂੰ ਸਮਝਣ ਦੇ ਜਾਂ ਤਾਂ ਕਾਬਲੇ ਨਹੀਂ, ਜਾਂ ਅਸੀਂ ਬੇਮੁਖ ਹੋਏ ਹੋਏ ਹਾਂ, ਜਾਂ ਆਪਣੇ ਸਵਾਰਥਾਂ 'ਚ ਇੰਨੇ ਰੁੱਝੇ ਹੋਏ ਹਾਂ, ਮਾਫ ਕਰ, ਇੰਨੇ ਰੁੱਝੇ ਹੋਏ ਹਾਂ। ਮੈਂ ਇੱਕ ਗੱਲ ਇੱਥੇ ਕਹਿਣ ਲੱਗਾ, ਧਿਆਨ ਨਾਲ ਸੁਣੋ। ਇੱਕ ਗੱਲ ਹਿੰਦੂਆਂ ਤੋਂ ਵੀ ਸਿੱਖਣ ਵਾਲੀ ਆ। ਹਿੰਦੂਆਂ ਦਾ ਜਿਹੜਾ ਅਮੀਰ ਬੰਦਾ ਨਾ, ਜਿੰਨਾ ਅਮੀਰ ਹੁੰਦਾ ਜਾਏਗਾ ਉਹ ਹਿੰਦੂ ਧਰਮ ਦੇ ਨਾਲ ਜੁੜਦਾ ਜਾਏਗਾ। ਸਿੱਖਾਂ ਵਿੱਚ ਜਿੰਨਾ ਅਮੀਰ ਹੁੰਦਾ ਜਾਏਗਾ ਉਹ ਸਿੱਖੀ ਨਾਲੋਂ ਟੁੱਟਦਾ ਜਾਏਗਾ। ਸਿੱਖੀ ਗਰੀਬਾਂ ਦੀ ਸਿੱਖੀ ਹੈ, ਸਿੱਖੀ ਅਮੀਰਾਂ ਦੀ ਸਿੱਖੀ ਨਹੀਂ। ਜੇ ਅਮੀਰ ਸਿੱਖ ਹੈ ਉਹ ਤਾਂ ਉਹਨੂੰ ਆਪਣੇ ਆਪ ਨੂੰ ਕੰਪਲੈਕਸ ਸਫਰ ਕਰਦਾ ਵੀ ਮੈਂ ਆਪਣੇ ਆਪ ਨੂੰ ਕਹਾਂ ਮੈਂ ਸਿੱਖ ਹਾਂ। ਇਹ ਸਾਡੀ ਤਰਾਸਦੀ ਹੈ, ਇਹ ਸਾਡੀ ਤਰਾਸਦੀ ਹੈ।